ਕਿਸੇ ਮੁੱਦੇ ਤੇ ਰਾਜਨੀਤੀ ਕਰਨ। ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਕਾਂਗਰਸ ਨੇ ਕੀ ਕੀਤਾ, ਨਹੀਂ ਕੀਤਾ, ਮੁੱਖ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ ਸੀ ਅਮਰਿੰਦਰ ਸਿੰਘ ਨੂੰ। ਅਮਰਿੰਦਰ ਸਿੰਘ ਦੋ ਵਾਰ ਸਾਡੇ ਕਾਂਗਰਸ ਦੇ ਚੀਫ ਮਿਨਿਸਟਰ ਰਹੇ, ਲੇਕਿਨ ਮੁੱਖ ਮੰਤਰੀ ਹੁੰਦਿਆਂ ਹੋਇਆਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਔਰ ਲੋਕਾਂ 'ਚ ਬੜਾ ਉਦਾਸੀ ਦਾ ਆਲਮ ਸੀ। ਕਾਂਗਰਸ ਵਰਕਰ ਬੜਾ ਨਾਰਾਜ਼ ਸੀ। ਇਹ ਪੰਜਾਬ ਦੇ ਲੋਕ ਜਾਣਦੇ ਨੇ, ਉਹ ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ ਔਰ ਇਸ ਕਰਕੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਉਤਾਰਿਆ। ਔਰ ਜਿਸ ਤੋਂ ਬਾਅਦ ਇੱਕ ਰਾਜੇ ਮਹਾਰਾਜਾ ਵਿਅਕਤੀ, ਦਲਿਤ ਵਿਅਕਤੀ, ਜਿਹਦਾ ਨਾਮ ਚਰਨਜੀਤ ਸਿੰਘ ਚੰਨੀ ਸੀਗਾ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਰਾਜੇ ਮਹਾਰਾਜੇ ਨੂੰ ਉਤਾਰਿਆ। ਆਲਰੇਡੀ ਉਹਨਾਂ ਲੋਕਾਂ ਨੇ ਇਸ ਪੰਜਾਬ ਦਾ ਬਹੁਤ ਮਾੜਾ ਹਾਲ ਕੀਤਾ ਸੀ।
ਸਰ, ਇਹ ਤੁਹਾਡੀ ਘੜੀ ਨੂੰ ਲੈ ਕੇ ਤੁਹਾਡੀ ਗੱਡੀ ਨੂੰ ਲੈ ਕੇ ਲਗਾਤਾਰ ਸਵਾਲ ਕੀਤੇ ਜਾ ਰਹੇ ਨੇ ਰਵਨੀਤ ਸਿੰਘ ਬਿੱਟੂ।
ਸਰ, ਮੋਦੀ ਸਰ ਮੋਦੀ ਸਾਹਿਬ ਮੋਦੀ ਸਾਹਿਬ ਨੇ ਇਹ ਵੀ ਕਿਹਾ ਕਿ ਦੁਰਭਾਗਯ ਦੇ ਨਾਲ ਜਿਹੜੀ ਪੰਜਾਬ ਸਰਕਾਰ ਹੈ ਫਿਰ ਜਿਹੜੀ ਚਲਾਈ ਜਾ ਰਹੀ ਹੈ।
ਪ੍ਰਧਾਨ ਮੰਤਰੀ ਕਹਿ ਰਹੇ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਮੂਰਖ ਬਣਾ ਰਹੇ ਲੋਕ।
ਅਰੇ, ਪ੍ਰਧਾਨ ਮੰਤਰੀ ਕੁਝ ਵੀ ਕਹੇ, ਪ੍ਰਧਾਨ ਮੰਤਰੀ ਦਾ ਕੰਮ ਹੈ ਕਿ ਜਾਣ ਬੁੱਝ ਕੇ ਐਸਾ ਬਿਆਨ ਦੇਣਾ ਜਿਹਦੇ ਨਾਲ ਖਲਬਲੀ ਪੈਦਾ ਹੋਵੇ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਆਹਮਣੇ ਸਾਹਮਣੇ ਲੜ ਰਹੀ ਹੈ। ਸੰਗਰੂਰ ਦੇ ਅੰਦਰ, ਚਾਹੇ ਉਹ ਲੁਧਿਆਣਾ ਹੋਵੇ, ਸਾਡੇ ਲੋਕ ਵੱਡੀ ਟੱਕਰ ਦੇ ਰਹੇ ਨੇ। ਅਸੀਂ ਚੰਨੀ ਸਾਹਿਬ ਨੂੰ ਜਲੰਧਰੋਂ ਉਤਾਰਿਆ ਹੋਇਆ ਹੈ ਔਰ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ। ਅੱਜ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ ਸੀਟਾਂ ਜਿੱਤ ਰਹੀ ਹੈ।
ਸਰ, ਤੁਹਾਡੀ ਘੜੀ ਤੁਹਾਡੀ
ਤੇ ਸਰ, ਮੋਦੀ ਸਾਹਿਬ ਦਾ ਇਹ ਕਹਿਣਾ ਕਿ ਅੱਜ ਵੀ ਜਿਹੜੀ ਸਰਕਾਰ ਹੈ।
ਹਾਂ,
ਗੱਡੀ ਨੂੰ ਤੇ ਘੜੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਰਵਨੀਤ ਸਿੰਘ ਬਿੱਟੂ, ਕਹਿੰਦੇ ਕਿ
ਇਹ ਤਾਂ ਪੁਰਾਣਾ ਹੋ ਗਿਆ, ਅੱਠ ਵਾਰੀ ਮੈਂ ਜਵਾਬ ਦੇਤਾ।
ਤੁਹਾਨੂੰ
ਇਹਦਾ मतलब अभी धीरे धीरे बिट्टू ये भी बताएगा कि मैं पैंट के नीचे और जूतों के बीच में क्या पहनता हूं। ਜਿਹੜਾ ਬੰਦਾ ਹੁਣ ਮੇਰੇ ਪੈਂਟ, ਮੇਰੇ ਕੱਪੜੇ, ਮੇਰੀ ਘੜੀ, ਮੇਰੀ ਗੱਡੀ, ਮੇਰੀਆਂ ਜਰਾਬਾਂ ਦੀ ਨਿਗਾਹ ਰੱਖਦਾ ਹੈ, ਸਮਝ ਲਓ ਗਿਆ ਹੈ।
ਤੇ ਸਰ, ਮੋਦੀ ਸਾਹਿਬ ਦਾ ਇਹ ਵੀ ਕਹਿਣਾ ਜਿਹੜੀ ਅੱਜ ਦੀ ਸ- ਮੁੱਖ ਮੰਤਰੀ ਅ, ਜਿਹੜੇ ਅ, ਭਗਵੰਤ ਮਾਨ ਨੇ, ਉਹ ਆਪਣਾ ਫੈਸਲਾ ਆਪ ਜਿਹੜੇ ਮੁੱਖ ਮੰਤਰੀ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹ ਆਪਣਾ ਫੈਸਲਾ ਆਪ ਨਹੀਂ ਲੈ ਸਕਦੇ, ਪਰ ਇੱਕ ਜੂਨ ਇੱਕ ਜੂਨ ਜਦੋਂ ਅ, ਜਿਹੜੇ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਜਾਣ ਤੋਂ ਜਿਹੜੀ ਪੰਜਾਬ ਦੀ ਸਿਆਸਤ ਹੈ ਫਿਰ ਠੱਪ ਹੋ ਜਾਊਗੀ।
ਔਰ ਮੈਂ ਜੋ ਕਰਦਾ ਕੋਈ ਅੱਜ ਦਾ ਨਹੀਂ ਕਰਦਾ, ਸ਼ੁਰੂ ਤੋਂ ਇਹੀ ਕਰਦਾ। ਕੌਣ ਕਹਿ ਰਿਹਾ ਹੈ? ਕੌਣ ਕਹਿ ਰਿਹਾ ਹੈ?
ਅ, ਮੋਦੀ ਸਾਹਿਬ ਕਹਿ ਰਹੇ ਨੇ,
अरे, मोदी साहब जो भी कहें यार, हमें मोदी का कोई जवाब नहीं देना। मोदी मोदी जैसा कोई झूठा देश का प्रधानमंत्री नहीं है।
ਕਹਿ ਰਹੇ ਇੱਕ ਤਰੀਕ ਤੋਂ ਬਾਅਦ ਫਿਰ ਜਿਹੜੀ ਸਰਕਾਰ ਹੈ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਚੱਲੇਗੀ।
ਮੈਂ ਕਿਹਾ ਬੀਜੇਪੀ ਦੀ ਸਰਕਾਰ ਕੌਣ ਚਲਾ ਰਿਹਾ ਹੈ? ਖਾਲੀ ਨਰਿੰਦਰ ਮੋਦੀ।
ਸਰ, ਗਿਰ ਜਾਣਾ ਫਿਰ।
ਸਾਰੇ।
ਹੋਣਗੇ ਉਹਨਾਂ ਦੀ ਸਰਕਾਰ ਵਿੱਚ, ਜਦੋਂ ਉਹਨਾਂ ਦੀ ਸਰਕਾਰ ਆਈ ਤਾਂ ਜ਼ਰੂਰ ਕੰਮ ਹੋਣਗੇ। ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਪ੍ਰੋਗਰਾਮ ਹੋਇਆ।
ਉਹਨਾਂ ਨੇ ਬਹੁਤ ਵਧੀਆ ਆਪਣੇ ਵਿਚਾਰ ਕੀਤੇ ਕਾਂਗਰਸ ਪਾਰਟੀ ਬਾਰੇ।
ਹਾਂਜੀ, ਉਹ ਲੋਕਾਂ ਨੂੰ ਜਾਗਰੂਕ ਕਰਕੇ ਗਏ, ਜੇ ਉਹਨਾਂ ਨੂੰ ਵੋਟਾਂ ਪਾਉਂਗੇ ਤਾਂ ਬਹੁਤ ਵਧੀਆ ਹੋਏਗਾ। ਜਿਹੜੀ ਜਿਹੜੀ ਬੀਜੇਪੀ ਦੀ ਸਰਕਾਰ ਜਾਂ ਆਮ ਆਦਮੀ ਦੀ ਸਰਕਾਰ ਵਿੱਚ ਨਹੀਂ ਹੋਇਆ, ਉਹ ਹੁਣ ਹੋਏਗਾ। ਜੇ ਆਪਾਂ ਉਹਨਾਂ ਨੂੰ ਵੋਟਾਂ ਪਾਵਾਂਗੇ ਤਾਂ ਸਭ ਲਈ ਵਧੀਆ ਆ, ਦੇਸ਼ ਲਈ ਵਧੀਆ ਆ, ਸਾਡੇ ਲੁਧਿਆਣੇ ਲਈ ਵਧੀ- ਵਧੀਆ ਆ, ਬਹੁਤ ਵਧੀਆ ਆ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਜਿੰਦਾਬਾਦ। ਜਿੰਦਾਬਾਦ।
ਤੁਸੀਂ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ, ਜੇ ਤੁਸੀਂ ਆਪਣਾ ਭਲਾ ਚਾਹੁੰਦੇ ਹੋ, ਜੇ ਤੁਹਾਡੀ ਤੁਹਾਡੇ ਘਰੇ ਕੋਈ ਪ੍ਰੋਬਲਮ ਆ ਜਾਂ ਕੁਝ ਹੋਰ, ਉਹ ਉਹ ਜ਼ਰੂਰ ਸੇਵਾ ਕਰਨਗੇ। ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸਣਗੇ, ਤੁਸੀਂ ਦੱਸੋਗੇ ਤਾਂ ਰਾਜਾ ਵੜਿੰਗ ਜੀ ਜ਼ਰੂਰ ਹੈਲਪ ਕਰਨਗੇ। ਤਾਂ ਕਾਂਗਰਸ ਸਰਕਾਰ ਦੇ ਜਿਹੜੇ ਵੀ ਪ੍ਰਧਾਨ ਜਾਂ ਕਾਉਂਸਲਰ ਨੇ, ਉਹ ਸਾਰੇ ਬਹੁਤ ਸੇਵਾ ਕਰਨਗੇ ਤੁਹਾਡੀ, ਅਗਰ ਤੁਸੀਂ ਉਹਨਾਂ ਨੂੰ ਆਪਣੀ ਪ੍ਰੋਬਲਮਸ ਦੱਸੋਗੇ।
ਕਾਂਗਰਸ ਪਾਰਟੀ।
ਜਿੰਦਾਬਾਦ। ਉਹਨਾਂ ਨੇ ਬਹੁਤ ਵਧੀਆ ਕੰਮ ਕਰਾਇਆ। ਜਦੋਂ ਕਰੋਨਾ ਮਹਾਮਾਰੀ ਆਈ ਸੀ ਛੋਣੀ ਮਹੱਲੇ ਵਿੱਚ, ਜਦੋਂ ਕਰੋਨਾ ਮਹਾਮਾਰੀ ਆਈ, ਉਸ ਵਿੱਚ ਸਪਰੇਅ ਕਰਵਾਈ, ਜ਼ਰੂਰਤਮੰਦ ਲੋਕਾਂ ਤੱਕ ਰਾਸ਼ਨ ਸਮੱਗਰੀ ਪਹੁੰਚਾਈ। ਉਸ ਸਮੇਂ ਦੇ ਜੋ ਕਾਉਂਸਲਰ ਸੀ, ਉਹ ਆਪਣੇ ਘਰ ਵਿੱਚ ਦੁਬਕ ਕੇ ਬੈਠੇ ਰਹੇ। ਉਹਨਾਂ ਨੇ, ਮੈਨੂੰ ਨਹੀਂ ਲੱਗਦਾ ਕਰੋਨਾ ਜਦੋਂ ਆਇਆ ਉਹਨਾਂ ਨੇ ਕੁਝ ਵੀ ਕੀਤਾ ਹੋਏਗਾ ਲੋਕਾਂ ਲਈ, ਉਹਨਾਂ ਦੇ ਲੋਕਾਂ ਲਈ, ਉਧਰ ਦੇ ਏਰੀਏ ਲਈ ਕੁਝ ਵੀ ਨਹੀਂ ਕੀਤਾ ਉਹਨਾਂ ਨੇ। ਮੇਰੇ ਪਾਪਾ ਇਲੈਕਸ਼ਨ 'ਚ ਚਾਹੇ ਹਾਰੇ ਸੀ, ਪਰ ਉਹ ਆਪਣੇ ਵਾਰਡ ਦੇ ਨਾਲ ਖੜੇ ਰਹੇ, ਚੁਰਾਸੀ ਨੰਬਰ ਵਾਰਡ ਦੇ ਨਾਲ। ਉਹਨਾਂ ਨੇ ਹਮੇਸ਼ਾ ਇਹ ਨਹੀਂ ਸੋਚਿਆ ਕਿ ਮੈਂ ਹਾਰ ਗਿਆ ਤਾਂ ਮੈਂ ਕੰਮ ਨਹੀਂ ਕਰਵਾਵਾਂਗਾ, ਘਰੇ ਬੈਠ ਜਾਵਾਂਗਾ, ਇੱਦਾਂ ਬਿਲਕੁਲ ਵੀ ਨਹੀਂ ਆ। ਚਾਹੇ ਉਹ ਹਾਰੇ, ਪਰ ਉਹਨਾਂ ਨੇ ਕੰਮ ਪੂਰੇ ਕਰਵਾਏ ਨੇ ਛੋਣੀ ਮਹੱਲੇ ਵਿੱਚ।
ਛੋਣੀ ਮਹੱਲੇ ਦੇ ਜਿਹੜੇ ਉਹ ਸੀਗੇ।
ਨ- ਹਾਂਜੀ ਬਿਲਕੁਲ, ਹਾਂਜੀ।
ਪੂਰੀ ਵੋਟ ਪਊਗੀ ਹੰਡਰਡ ਪਰਸੈਂਟ। ਜੀ ਬਿਲਕੁਲ, ਜਿੱਤਾਂਗੇ, ਜਿੱਤਾਵਾਂਗੇ।
ਮਿਲਿਆ।
ਅੱਜ ਭਗਵਾਨ ਵਾਲਮੀਕੀ ਧੂਣਾ ਸਾਹਿਬ ਟਰਸਟ ਤੇ ਅੰਬੇਡਕਰ ਏਕਤਾ ਮਿਸ਼ਨ ਦਾ ਆਹ ਸਾਂਝਾ ਪ੍ਰੋਗਰਾਮ ਸੀਗਾ, ਜਿਹੜਾ ਅਸੀਂ ਹਰ ਸਾਲ ਸਮਾਜਿਕ ਸਮਾਨਤਾ ਸਮਾਰੋਹ ਜਿਹੜਾ ਅਸੀਂ ਹਰ ਸਾਲ ਮਨਾਉਂਦੇ ਆ, ਜੋ ਬਾਬਾ ਸਾਹਿਬ ਦਾ ਇੱਕ ਸੰਦੇਸ਼ ਸੀਗਾ, ਉਹ ਅਸੀਂ ਜਨ ਜਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਪੜ੍ਹੋ, ਜੁੜੋ, ਸੰਘਰਸ਼ ਕਰੋ। ਅੱਜ ਕੱਲ੍ਹ ਤੁਸੀਂ ਦੇਖਦੇ ਆ ਕਿ ਕਿੱਦਾਂ ਗਰੀਬ ਲੋਕ ਬੱਚਿਆਂ ਦਾ ਐਜੂਕੇਸ਼ਨ ਦੇ ਨਾਂ ਤੇ ਜਾਂ ਹੋਰ ਇੱਦਾਂ ਸ਼ੋਸ਼ਣ ਹੋ ਰਿਹਾ ਪਿਆ ਵਾ। ਜਿਹੜੇ ਕਾਫੀ ਬੱਚੇ ਇੱਦਾਂ ਦੇ ਆ ਜਿਹੜੇ ਪੜ੍ਹੇ ਲਿਖੇ ਆ, ਪਰ ਉਹਨਾਂ ਨੂੰ ਅੱਜ ਕੱਲ੍ਹ ਨੌਕਰੀਆਂ ਨਹੀਂ ਮਿਲ ਰਹੀਆਂ, ਠੀਕ ਹੈ ਨਾ? ਅੱਜ ਰਾਜਾ ਵੜਿੰਗ ਜੀ ਜਿਹੜੇ ਸਾਡੇ ਇਸ ਸਮਾਗਮ 'ਚ ਪਹੁੰਚੇ, ਮੈਂ ਪਹਿਲਾਂ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਆਪਣੇ ਇੰਨੇ ਬਿਜ਼ੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਸਾਡੇ ਇਸ ਸਮਾਗਮ ਦੇ ਵਿੱਚ ਪਹੁੰਚੇ।
ਤੇ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇ ਕੇ ਗਏ ਨੇ, ਕਿਸ ਤਰ੍ਹਾਂ ਦਾ ਜਿਹੜਾ ਭਰੋਸਾ ਉਹਨਾਂ ਨੂੰ ਦਵਾਇਆ ਗਿਆ?
ਅੱਜ ਸਾਰੇ ਸਮਾਜ ਵੱਲੋਂ ਇੱਕ ਭਰੋਸਾ ਦਿੱਤਾ ਗਿਆ ਜੀ। ਤੁਸੀਂ ਤੁਹਾਡੇ ਸਾਹਮਣੇ ਹੀ ਕਿੰਨਾ ਮਹਿਲਾਵਾਂ ਦਾ ਇਕੱਠ ਸੀ, ਸਾਰੇ ਸਮਾਜ ਵੱਲੋਂ ਇੱਕ ਮੈਸੇਜ ਗਿਆ ਵਾ। ਮੈਂ ਤਾਂ ਅਪੀਲ ਆਹੀ ਕਰਨਾ ਚਾਹੁੰਦਾ ਸਾਰੇ ਸਮਾਜ ਨੂੰ, ਬਾਬਾ ਸਾਹਿਬ ਨੇ ਬਹੁਤ ਸੰਘਰਸ਼ ਕਰਕੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਜਿਹੜਾ ਵੋਟ ਦਾ ਅਧਿਕਾਰ ਹੈ, ਤੁਸੀਂ ਜਿੰਨੀਆਂ ਵੀ ਪਾਰਟੀਆਂ ਅੱਜ ਚੁਣਾਵ ਚੁਣਾਵ ਮੈਦਾਨ ਦੇ ਵਿੱਚ ਨੇ, ਉਹਨਾਂ ਸਾਰਿਆਂ ਦਾ ਮੈਨੀਫੈਸਟੋ ਪੜ੍ਹੋ, ਫਿਰ ਆਪਣੀ ਸੋਚ ਸਮਝ ਕੇ ਆਪਣਾ ਜਿਹੜਾ ਮਤ ਵੋਟ ਪਾਉਣ ਦਾ ਅਧਿਕਾਰ ਹੈ, ਉਹਨੂੰ ਯੂਜ਼ ਕਰੋ। ਪਰ